ਫਤਿਹ ਨੇ ਜਾਣਾ ਅੱਜ ਮਰੂਤੀ ਤੇ ਚੰਡੀਗੜ੍ਹ। ਫਤਿਹ, ਤੇਰਾ ਚਲਾਨ ਕੱਟ ਦੇਣਗੇ ਫਤਿਹ।
ਰਹਿਣ ਦਿਓ ਇਹਨੂੰ, ਕਿਉਂ ਹੁਣ ਤੁਸੀਂ ਮੈਂ ਬੁਲਾ ਰਹੇ ਹੋ?
ਨਾ ਬੁਲਾਵਾਂ ਇਹਨੂੰ ਮੈਂ?
ਹਾਂ, ਇੱਕੋ ਹੀ ਦੋ। ਇੱਕ ਹੈਗਾ ਉਹਨਾਂ
ਤੇ ਸਾਡਾ ਪਰਨੀਤ ਹੋ ਗਿਆ ਰੈਡੀ।
ਨਾ ਕਰ ਯਾਰ ਸਵੇਰੇ।
ਲੈਣ ਚੱਲਿਆ ਦੁੱਧ। ਤੇ ਸਾਡਾ ਸਾਰਾ ਟੱਬਰ ਚੱਲਾ ਚੰਡੀਗੜ੍ਹ ਘੁੰਮਣ। ਅਵਤਾਰੇ, ਉਹ ਕਹਿੰਦੇ ਨਹੀਂ ਹੁੰਦੇ, ਕਹਿੰਦੇ ਦਾਰੂ ਤਾਂ ਨਾਲ ਜੱਟ ਦੇ ਕਬਰਾਂ ਤੱਕ ਜਾਊਗੀ ਨਾ, ਤੇ ਉਹ ਚੀਜ਼ ਅਵਤਾਰ ਨੇ ਕਰ ਰੱਖੀ ਆ। ਅੱਜ ਬੈਗ ਜਦ ਅਵਤਾਰ ਦਾ, ਬਸ ਉਹ ਚੰਡੀਗੜ੍ਹ ਤੱਕ ਵੀ ਜਾਊਗਾ ਇਹ, ਜਿੱਥੇ ਵੀ ਜਾਣਾ ਅਵਤਾਰ ਨੇ।
ਬੈਗ ਦਾ ਕੀ ਕੰਬੀਨੇਸ਼ਨ ਹੋਇਆ ਇਹਦਾ ਤਾਂ ਉਹ ਚੀਜ਼ ਨਹੀਂ ਸਮਝ ਆਈ ਬਿਲਕੁਲ ਵੀ।
ਸਮਝ ਨਹੀਂ ਆਈ? ਮਤਲਬ ਇਹ ਵੀ 24 ਘੰਟੇ ਬੈਗ ਨਾਲ ਹੀ ਰਹਿੰਦਾ ਹੈ, 24 ਘੰਟੇ ਬੈਗ ਨਾਲ ਹੀ ਰਹਿੰਦਾ ਅਵਤਾਰ ਦੇ। ਹੈਂ?
ਬੈਗ ਤਾਂ ਐਂ ਆ ਵੀ 100 ਇਹਦੇ ਵਿੱਚ ਹੱਲ ਨਿਕਲੇ ਆਉਂਦੇ ਨੇ।
ਅੱਛਾ। ਨਹੀਂ, ਇਹਨੂੰ ਅੱਜ ਇੱਥੇ ਮਰੂਤੀ 'ਚ ਲੈ ਕੇ ਜਾਓ ਫਤਿਹ ਨੂੰ।
ਨਹੀਂ।
ਨਹੀਂ, ਕਿਉਂ ਨਹੀਂ? ਉਹ ਤਾਂ ਮੈਂ ਲੈ ਕੇ ਜਾਊਂਗਾ ਅੱਜ। ਮੈਂ ਲੈ ਕੇ ਜਾਊਂਗਾ ਅੱਜ। ਬਹਿ ਜਾ, ਬਹਿ ਜਾ। ਹਾਂ।
ਚਲੋ, ਚਲੋ, ਚਲੋ ਯਾਰ, ਚਲੋ।
ਬੈਠੋ, ਬੈਠੋ।
ਕਿੱਥੇ ਬੈਠ ਰਹੇ ਆ?
ਤੂੰ ਮਰੂਤੀ ਜਾਣਾ ਪੁੱਤ? ਫਤਿਹ, ਤੂੰ ਮਰੂਤੀ ਜਾਏਗਾ?
ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ। ਚੱਲ ਠੀਕ ਹੈ। ਇਹਨੂੰ ਲੈ ਕੇ ਜਾ ਗੱਡੀ ਚ, ਆਹ ਵਾਲੀ ਚ। ਇਹਨੇ ਇਹ 'ਚ ਜਾਣਾ ਹੈ, ਮਰੂਤੀ ਚ। ਅਮਨ ਆ ਗਈ ਸੈਰ ਕਰਕੇ ਬਾਹਰੋਂ।
ਆ ਦੇਖੀ ਤੇ ਆ ਵੀ।
ਸਵੇਰ ਦੇ 7:15 ਹੋਏ ਪਏ ਨੇ। ਗਰਮੀ ਤਾਂ ਦੇਖ ਕਿੰਨੀ ਹੋਈ ਪਈ ਹੈ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਗਰਮੀ ਨੇ ਕੜੇਲੇ ਕੱਢ ਰੱਖੇ ਨੇ। ਦਮੂ, ਕਿੱਥੇ ਕਿੱਥੇ ਘੁੰਮ ਕੇ ਆਉਂਗੇ ਅੱਜ?
ਕਿੱਥੇ ਕਿੱਥੇ? ਚੰਡੀਗੜ੍ਹ ਜਾਣਾ ਬਸ।
ਹਾਏ। ਫਤਿਹ ਨੇ? ਫਤਿਹ ਨੇ ਕਿੱਥੇ ਕਿੱਥੇ ਘੁੰਮ ਕੇ ਆਉਣਾ ਹੈ?
ਇਹਦਾ ਕੋਈ ਲੋੜ ਹੁੰਦੀ?
ਯਾਰ, ਤੁਸੀਂ ਇਹਨੂੰ ਅੰਦਰ ਰੱਖੋ ਹਾਂ, ਗੱਡੀ 'ਚ ਸੌ ਸਮਾਨ ਆ ਜਾਂਦਾ, ਕਿਤੇ ਗਏ ਹੁੰਦੇ ਆ।
ਕੀ ਪਾਇਆ ਇਹ ਗੱਡੀ 'ਚ, ਦੇਖ ਲਿਆ ਤਾਂ।
ਕਿਹਾ ਭਾਈ, ਇਹ 'ਚ ਬਹੁਤ ਕੀਮਤੀ ਸਮਾਨ ਪਾਇਆ ਹੋਇਆ।
ਹੋਰ ਅਗਲਾ ਫਿਰ ਫੋਲਦਾ ਫਿਰੂਗਾ, ਕੱਢ ਅਵਤਾਰ ਬਾਹਰ ਇਹਨੂੰ।
ਕਿਹਨੂੰ? ਰਹਿਣ ਦੇ ਫੋਲਣ ਨੂੰ, ਕੀ ਹੋਇਆ? ਹੱਦ ਹੋ ਗਈ ਤੁਹਾਡੇ।
ਯਾਰ, ਕੋਈ ਸੌ ਚੀਜ਼ ਆ ਜਾਂਦੀ।
ਫੋਲਣ ਵਾਲੀ ਭੁੱਕੀ ਰੱਖੀ ਹੋਈ ਹੈ।
ਭੁੱਕੀ ਦਾ ਬਾਅਦ 'ਚ ਪਤਾ ਲੱਗੂਗਾ।
ਇਹ ਫਿਰ ਵੀ ਯਾਰ, ਜੇ ਤਾਂ ਤੁਹਾਡਾ ਇਹਦਾ ਕੀ ਕੰਮ ਕੀ ਇਹਦਾ ਇੱਥੇ?
ਕੰਮ ਲਿਫਾਫੇ ਨੇ ਦੇ ਵਿੱਚ ਰਹਿਣ ਦੋ।
ਲੈ ਫੜ।
ਤੇ ਲੋੜ ਪੈ ਜਾਂਦੀ ਹੈ।
ਫੋਨ ਕਰ ਦਮੂ।
ਵਿੱਚ ਕੋਈ ਸੂਟ ਸਾਟ ਨਹੀਂ ਆਇਆ?
ਚਲੋ ਬਈ।
ਪ੍ਰਧਾਨ, ਤੁਸੀਂ ਵੀ ਆਪਣਾ ਹੈਲੀਕਾਪਟਰ ਸਟਾਰਟ ਕਰੋ।
ਕੋਈ ਚੀਜ਼ ਰਹਿ ਤਾਂ ਨਹੀਂ ਲਈ ਅਵਤਾਰ, ਕਾਗਜ਼ ਲੈ ਲੈ ਸਾਰੇ, ਤੋੜ ਲਓ ਹੁਣ ਫਟਾਫਟ।
ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ।
ਛੇਤੀ ਤੋਂ ਪਹਿਲਾਂ।
ਉਹ ਵੇਖਾ ਪਿਆ, ਮੈਂ ਕੱਢ ਕੇ ਤੇ ਰੱਖਿਆ ਸੀ ਡੋਲੂ।
ਕੀ ਹੋਇਆ?
ਇੱਧਰ ਕਿੱਧਰ ਜਾਈਏ ਯਾਰ?
ਹੂੰ।
ਕਿੱਧਰ ਜਾਈਏ? ਵਾਏ ਪਟਿਆਲਾ ਹੋ ਕੇ ਲੰਘ ਜਾਈਏ?
ਨਾ ਨਾ, ਇੱਧਰ ਦੀ ਲੰਘ ਜਾਓ।
ਸੰਗਰੂਰ ਹੋ ਕੇ?
ਹੂੰ, ਸੰਗਰੂਰ ਹੋ ਕੇ ਨਹੀਂ, ਇੱਥੋਂ ਜਾਇਓ ਸਿੱਧਾ ਉਹ ਉਧਰ ਨੂੰ।
ਚਲ ਠੀਕ। ਹੂੰ। ਨਾਭੇ ਰੋਡ ਟੁੱਟਿਆ ਪਿਆ ਸਾਰਾ ਰੋਡ, ਨਾਭੇ ਭਵਾਨੀਗੜ੍ਹ ਤੋਂ ਨਾਭਾ।
ਤਾਂ ਬੜਾ ਬੁਰਾ ਹਾਲ ਹੈ ਰੋਡ ਦਾ।
ਭਵਾਨੀਗੜ੍ਹ ਤੋਂ ਨਾਭਾ ਟੁੱਟਿਆ ਪਿਆ, ਕਰਤਾ ਦਿੱਤਾ ਠੀਕ ਉਹ।
ਨਹੀਂ ਨਹੀਂ,
ਕਰਤਾ ਠੀਕ।
ਹੋਰ ਅਸੀਂ ਜਾ ਕੇ ਆਏ ਹੁਣ।
ਕਿੱਦਾਂ, ਕਦੋਂ ਦੀ ਗੱਲ ਕਰਦਾ ਤੂੰ? ਕਿੱਦਣ ਮਤਲਬ 8 ਦਿਨਾਂ ਚ, ਹਫਤੇ ਚ, 10 ਦਿਨਾਂ ਚ?
ਹਾਂ, ਜਾਂ ਸੰਗਰੂਰ ਹੋ ਕੇ ਵਗ ਜਾਓ, ਕੁਛ ਨਹੀਂ ਹੁੰਦਾ ਹੈਗਾ।
ਜਾਣਾ ਤਾਂ ਫਿਰ ਨਾਭੇ ਹੋ ਕੇ ਹੀ।
ਨਹੀਂ ਨਹੀਂ, ਨਾਭੇ ਫਿਰ ਨਾ ਕੱਟ ਲਿਓ ਨਾ, ਨਾਭਾ ਕੱਟਿਆ ਜਾਊਗਾ।
ਉਹ ਸੀਟਾਂ ਸੂਟਾਂ ਵਾਲੀ।
ਹਾਂ,
ਹਾਂ, ਫਿਰ ਉਧਰ ਹੀ ਚੱਲੋ ਤਾਂ ਰਸਤਾ ਬੜਾ ਵਧੀਆ, ਚਿੰਤਾ ਵਾਲੇ ਬਹੁਤ ਵਧੀਆ।
ਚਲੋ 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 ਚਲੋ। ਛਿੰਟਾਂ ਵਾਲੇ ਤਾਂ ਜਿੱਧਰ ਸੰਗਰੂਰ ਜਾਵਾਂ, ਇੰਨੇ ਚ ਭਵਾਨੀਗੜ੍ਹ ਪਹੁੰਚ ਜਾਂਗੇ ਆਪਾਂ।
ਫਿਰ ਉਧਰੋਂ ਚੱਲਦੇ। ਅੱਛਾ, ਚੱਕ ਲਿਆ ਸਮਾਨ ਤਾਂ।
ਹੋਰ ਰਹਿ ਜਾਣਾ ਮੈਂ ਤਾਂ।
ਅਮਨ, ਬਿੱਲ ਭੇਜਤਾ ਹੀ,
ਸਭ ਤੋਂ ਪਹਿਲਾਂ ਹੀ ਆਪਣਾ ਬਣਾ।
ਕੀ
ਬਿੱਲ ਭੇਜਤਾ ਹੀ।
ਕੀ ਬੋਲੀ ਜਾਂਦੇ ਹੋ?
ਆ ਦੇਖੋ ਇਹਨਾਂ ਦੀ ਗੰਦ
ਉਹ ਤੇਰੀ ਥੱਲੇ ਸਿੱਟ ਰੱਖੀ ਹੈ ਬੋਤਲ।
ਥੱਲੇ ਸਿੱਟ ਰੱਖੀ।
ਫਤਿਹ, ਤੂੰ ਕੱਢ ਦਿਆ ਕਰ ਪੁੱਤ ਗੱਡੀ, ਜਿਹੜਾ ਕਚਰਾ ਕੁਚਰਾ ਆਉਂਦਾ ਨਾ, ਤੁਸੀਂ ਕੱਢ ਦਿਆ ਕਰੋ, ਠੀਕ ਹੈ? ਹੋਰ ਦੇਖ, ਹੋਰ ਤਾਂ ਨਹੀਂ ਕੁਛ ਪਿਆ ਗੱਡੀ 'ਚ? ਕੋ ਪਈ ਹੈ ਪਰਲੇ ਪਾਸੇ।
ਚਲ ਆਜੋ ਉੱਪਰੋਂ, ਗੱਡੀ ਮੈਂ ਪਿੱਛੇ ਕੱਢਾਂ
ਉਹ ਤਾਂ ਲੈ ਬਣਾਉਣੀ ਆਪਾਂ।
ਫਤਿਹ, ਸਾਈਡ ਤੇ ਪੁੱਤ, ਪਿੱਛੇ ਅੱਗੇ ਨਹੀਂ ਆਉਂਦਾ
ਇੱਧਰ ਤੋਂ।
ਆਪਾਂ ਇੱਕ ਬਰਨਾ ਹੁੰਦੀ ਜੇ ਖੁੱਲਦਾ ਨਹੀਂ ਨਾ, ਕੈਨੇਡਾ ਜਾਂਦੀ ਆ, ਉਹ ਥੱਲੇ ਕੁਛ ਲੱਗੇ ਹੁੰਦਾ ਚਾਬੀ ਵਾਲਾ, ਉਹ ਟੁੱਟ ਜਾਂਦਾ, ਵਿੱਚ ਵੜ ਗਿਆ ਡੱਕ।
ਗੱਡੀ ਦਾ। ਹੂੰ। ਕੀ ਖੁੱਲ ਜਾਂਦਾ? ਕੀ ਹੁੰਦਾ ਫਤਿਹ?
ਆਹ ਵਾਲਾ ਟਾਇਰ ਦੱਸ ਪਾਪਾ, ਆਹ ਨਿਕਲਿਆ ਪਿਆ।
ਹਾਂ, ਨਿਕਲਿਆ ਪਿਆ? ਕੀ ਨਿਕਲਿਆ ਪਿਆ?
ਦੱਸ ਲੈਣਾ
ਉਹ ਫੇਸ਼ੀਅਲ ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ ਵਿੱਚ ਤੁਹਾਡਾ ਰੈਡੀ ਹੋ ਗਿਆ ਸੀ, ਟਾਈਮ ਹੋ ਗਿਆ 7:15 ਤੇ ਅਸੀਂ ਜਾ ਰਹੇ ਹਾਂ ਮੋਹਾਲੀ।
ਓਏ ਜੇ ਬਾਹਰ ਆਉਂਦੀ ਆ।
ਤੇ ਗਗਨ ਨੇ ਕਿੱਥੇ ਜਾਣਾ ਕੋਈ ਪਤਾ ਨਹੀਂ, ਰਾਹ ਚੱਲਣਾ ਗਗਨ ਰਾਜ ਕਿਤੇ
ਚਲੋ।
ਆਪਾਂ ਅੱਗੋਂ ਰੇਂਜ ਰੋਵਰ ਲੱਗ ਗਈ ਨਾ।
ਉਹ ਹਾਂ ਓਏ, ਰੇਂਜ ਰੋਵਰ ਲੱਗਦੀ ਗੱਡੀ ਆਪਣੀ।
ਮੇਰੇ ਫਰੈਂਡ ਕੋਲ ਰੇਂਜ ਰੋਵਰ ਆ।
ਹੂੰ।
ਐਂ ਕਰਕੇ ਆਵਾਜ਼ ਆਈ ਵਾਲੀ ਫੀਲਿੰਗ ਨਾਲ ਫਿਰ ਕੀ ਜਾਂਦਾ।
ਫਤਿਹ, ਚੱਲ ਮੈਨੂੰ ਕਿਸੀ ਦੇ ਦੇ ਪੁੱਤ ਹੁਣ।
ਉਹ ਬਸ ਕਿਸ਼ਤੀਆਂ ਲੈਣੀ ਨੇ ਮੂੰਹ ਤਾਂ ਵੇਖੋ ਜਿਹੜਾ ਕਿਸ਼ਤਾਂ
ਕਿਸੀ ਦੇ ਦੇ ਫਤਿਹ, ਕਿਸੀ ਦੇ ਦੇ, ਕਿਸੀ ਦੇ।
ਆ ਲਓ, ਮੂੰਹ ਦਾ ਤਾਂ ਹੈ ਨਹੀਂ ਕਿਸੇ ਦਾ ਦਿਲ।
ਚਲੋ ਬੈਠੋ ਫਟਾਫਟ ਨਿਕਲੋ।
ਚੰਗਾ ਪੁੱਤ,
ਤੁਸੀਂ ਪਰਾਂ ਹੋਣ ਲੱਗੋ।
ਉਹ ਬਾਏ ਤਾਂ ਐਵੇਂ ਚਲੋ
ਦੇਖ ਕੇ ਉਂਗਲ ਫੜ ਲਈ ਸੀ।
ਓ ਹੱਥ ਹੋਈ ਵੀ ਹੱਥ।
ਬਾਏ।
ਗੱਡੀ ਚਲਾਉਣ ਕੌਣ ਡਿਆ ਫਿਰ?
ਇੱਕ ਤਾਂ ਵਿੰਡੋ ਦਾ ਬਹੁਤ ਰੋਲ ਆ, ਜਿੱਧਰੋਂ ਜਿੱਧਰੋਂ ਕਿਤੇ ਬਹਿਣਾ ਉੱਧਰੋਂ ਬਹਿ ਜਾਓ। ਮੈਂ ਤਾਂ ਵਿੰਡੋ ਵਾਲੀ
ਨਹੀਂ, ਇਹ ਕਹਿੰਦਾ ਪਿੱਛੇ ਉਹਦਾ ਤੂੰ ਮੱਚਿਆ ਪਿਆ ਸਵੇਰ ਦਾ। ਹੁਣ ਅੱਗੇ ਬਿਆਨ ਨਹੀਂ।
ਭੈਣ ਚੋ ਖਾਲੀ ਕਰਾਂਗੇ ਤਾਂ ਮੈਂ ਵੀ ਬਹਿ ਗਈ। ਖਾਲੀ ਗੱਡੀ ਲੜਦੇ ਜਾਣਾ। ਦਸ ਮੈਂ ਲੱਤਾਂ ਇਕੱਠੀਆਂ ਕਰਕੇ ਬਹਿਣਾ। ਦਮੂ ਧਿਆਨ ਨਾਲ ਬੋਲ। Bye bye.
ਖੁੱਲੇ ਪੈਸੇ ਨਹੀਂ ਹੈਗੇ।
ਠੀਕ ਹੈ, ਟਾਈਮ ਨਾ ਖਰਾਬ ਪੈਸੇ ਹੈ ਨਹੀਂ ਪੁੱਤ, ਕੈਸ਼ ਹੈ ਨਹੀਂ ਕਿਸੇ ਕੋਲ।
ਚੱਲ ਬਹਿ ਜਾ,
ਦਮੂ ਆ ਜਾ, ਬੁੱਢੀਆਂ ਸਾਈਡ ਮਾਰੋ ਵਾਰੀ ਬਹਿ ਜਾਓ।
ਹੋਣ ਲੱਗੇ ਤੂੰ ਇੱਧਰ ਬਹਿ ਜੀ। ਆ ਵਿੱਚੋਂ ਹਵਾ ਦਾ ਦੇਖ ਨਾ ਬੰਦੇ ਕਿੱਧਰ ਕਿੰਨੀ ਆਉਣੀ ਇਹਦੇ। ਇਹ ਚੀਜ਼ ਦਾ ਤੁਸੀਂ ਤਾਂ
ਐ ਬੋਤਲਾਂ ਸਿੱਟ ਰਹੇ ਹੋ ਤੁਸੀਂ, ਕੀ ਗੱਲ?
ਆਹ ਲਿਫਾਫਾ ਮਗਰ ਰੱਖ ਦੇ ਯਾਰ, ਪਰਸ ਵੀ ਮਗਰ ਰੱਖ ਦੋ। ਤੁਸੀਂ ਤਾਂ ਗੱਡੀ ਉਹੀ ਤੁਹਾਡੇ ਨਾਲ ਜਾਣਾ ਹੈ। ਹੈਂ? ਇਹ ਜਿਹੜੀ ਜਿੱਦਾਂ ਫੰਨੇ ਪਰਸ ਨਹੀਂ ਕਰਨਾ। ਬੇਵਕੂਫ ਲੋਕ, ਬਦਤਮੀਜ਼ ਪੀਪਲ। ਹਾਂ, ਬਦਤਮੀਜ਼ ਪੀਪਲਾਂ ਦਾ ਵੀ ਕੋਈ ਹਾਲ।
ਹਾਂਜੀ।
ਕੋਰੀਅਰ ਕੱਢੋ, ਕਿਹੜੇ ਕਿਹੜੇ ਲਵਾਉਣੇ ਨੇ ਅੱਜ। ਲੋਕਲ ਵੀ ਕੋਰੀਅਰ ਬਹੁਤ ਨੇ। ਈਦ ਕਰਕੇ ਛੁੱਟੀਆਂ ਆ ਗਈਆਂ ਦੋ, ਪਹਿਲਾਂ ਸ਼ਨੀਵਾਰ ਆ ਗਿਆ, ਫਿਰ ਐਤਵਾਰ ਆ ਗਿਆ। ਤੇ ਆਪ ਸਭ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ। ਆਪਣਾ ਵਲੌਗ ਇੱਕ ਦਿਨ ਲੇਟ ਆਉਂਦਾ ਜੀ। ਤੇ ਆਪਣੇ ਜਿੰਨੇ ਵੀ ਕਾਰੀਗਰ ਭਰਾ ਨੇ, ਸਾਰੇ ਹੀ ਆਪਣੇ ਮੁਸਲਿਮ ਧਰਮ ਨੂੰ ਬਿਲੋਂਗ ਕਰਦੇ ਨੇ। ਤੇ ਕੱਲ ਸਾਰਿਆਂ ਨੇ ਬਹੁਤ ਹੀ ਵਧੀਆ ਈਦ ਸੈਲੀਬ੍ਰੇਟ ਕੀਤੀ। ਕੁਛ ਕੁ ਨਾਲ ਗੱਲਾਂ ਹੋ ਗਈਆਂ ਸੀ ਆਪਣੀਆਂ ਫੋਨ ਤੇ, ਤੇ ਕੁਛ ਕੁ ਨਾਲ ਰਹਿ ਗਈਆਂ ਸੀ। ਤੇ ਇੱਕ ਵਾਰੀ ਫਿਰ ਤੋਂ ਸਾਡੇ ਸਾਰੇ ਪਰਿਵਾਰ ਵੱਲੋਂ ਈਦ ਮੁਬਾਰਕ ਆਪ ਸਭ ਨੂੰ, ਕਿ ਨਹੀਂ ਪ੍ਰਧਾਨ ਸਾਹਿਬ?
ਹੂੰ।
ਆ ਲੈ ਮੈਂ ਸਾਂਭ ਕੁੰਜੀਆਂ।
ਤੇ ਉਹ ਵੀ ਚੱਕੋ ਡੋਲੂ, ਉਹ ਪਿਆ ਇੱਕ ਹੋਰ।
ਉਹ ਖਾਲੀ ਉਹ ਲੈ ਕੇ ਜਾਣਾ ਸੀ ਯਾਰ, ਦੇ ਕੇ ਆਉਣਾ ਏ।
ਤੇ ਉਹ ਚੱਕ ਨਾ ਫਿਰ ਉਹਨੂੰ। ਕਿਹਨੂੰ ਦੇ ਕੇ ਆਉਣਾ? ਜੋ ਦੇ ਕੇ ਆਵਾਂਗੇ ਉਹ ਦੇ ਕੇ ਆਵਾਂਗੇ। ਡੋਲੂ ਜਿੱਥੇ ਜਗ੍ਹਾ ਹੁੰਦੀ ਉੱਥੇ ਰੱਖਿਆ ਕਰੋ ਡੋਲੂ ਨੂੰ।
ਅੱਛਾ, ਉਹ ਤਾਂ ਤੁਹਾਡੇ ਅਸੂਲ ਬੜੇ ਤਗੜੇ ਨੇ।
ਹੂੰ।
ਜਦੋਂ ਮੈਂ ਕਹਿੰਦੀ ਵੀ ਜਿੱਥੋਂ ਚੀਜ਼ ਚੱਕੀ ਉੱਥੇ ਰੱਖਿਆ ਕਰੋ, ਉਹ ਤਾਂ ਕੋਈ ਮੰਨਦਾ ਨਹੀਂ ਹੈਗਾ।
ਹੂੰ। ਹੂੰ।
ਹਾਂ, ਜਦੋਂ ਆਪ ਨੂੰ ਚੱਕਣੀਆਂ ਪੈਣ ਉਦੋਂ ਚੀਜ਼ਾਂ ਜਿੱਥੋਂ ਚੱਕਿਆ ਕਰੋਗੇ ਉੱਥੋਂ ਰੱਖਿਆ ਕਰੋ।
ਮੈਨੂੰ ਨਾ ਮਨ ਇਹ ਚੀਜ਼ ਕਹਿ, ਕਿਉਂਕਿ ਮੈਂ ਤਾਂ ਇਹ ਕੰਮ ਕਰਦਾ ਨਹੀਂ। ਠੀਕ ਹੈ ਨਾ?
ਠੀਕ ਹੈ, ਠੀਕ ਹੈ, ਚੰਗਾ ਪ੍ਰਧਾਨ, ਮੇਰੇ ਨਾਲ ਲੜੋ ਨਾ ਸਵੇਰੇ ਸਵੇਰੇ। ਮੇਰਾ ਹਜੇ ਕੋਈ ਮੂਡ ਨਹੀਂ ਹੈਗਾ ਲੜਨ ਦਾ। ਜਦੋਂ ਮੇਰਾ ਮੂਡ ਬਣ ਗਿਆ ਫਿਰ ਮੈਂ ਤੁਹਾਨੂੰ ਪੁੱਛਣਾ ਨਹੀਂ ਹੈਗਾ। ਓਕੇ। ਲੋ ਜੀ, ਚੱਲੇ ਆਪਣੇ ਕੋਰੀਅਰ ਤੇ ਆਪਾਂ ਸਵੇਰੇ ਸਵੇਰੇ ਲਵਾ ਆਉਂਦੇ ਆ ਇੱਧਰ ਵੀ ਤੇ ਇੱਧਰ ਵੀ ਤੇ ਬੈੱਡ ਤੇ ਪੂਰਾ।
ਤਿੰਨ ਕੋਰੀਅਰ ਅੱਜ ਜਾਣਦੇ ਨਾ ਆਪਣੇ, ਇੱਕ ਤਾਂ ਆਹ ਹੋ ਗਿਆ, ਇੱਕ ਆਹ ਇੱਕ ਹੋਰ।
ਤਿੰਨੋਂ ਹੀ ਅੱਜ ਫੋਰਨ ਵਾਲੇ USA ਤੇ ਦੋ ਕੈਨੇਡਾ ਵਾਲੇ ਨੇ।
ਹੂੰ।
ਹੈ ਦੋ USA ਵਾਲੇ ਸੀ, ਪਰ USA ਵਾਲੇ ਅੱਗੇ ਗਏ ਹੋਏ ਨੇ ਕਿਸੇ ਫੰਕਸ਼ਨ ਤੇ ਕੈਨੇਡਾ ਤੋਂ, ਉਹ ਕਹਿੰਦੇ ਉੱਥੋਂ ਸਾਨੂੰ ਉੱਥੇ ਹੀ ਸਾਨੂੰ ਭੇਜ ਦਿਓ। ਇਹ 'ਚ ਕੀ ਹੈ?
ਇਹ ਸੂਟ ਹੀ ਹੈ, ਇਹ ਨਹੀਂ ਪਤਾ ਇਹ ਕਾਹਦੇ ਵਾਸਤੇ।
ਇਹ ਸੂਟ ਆਪਣਾ ਹੀ ਹੈ, ਇਹਦੇ ਨਾਲ ਦਾ ਸੂਟ ਉਹਨਾਂ ਕੋਲ ਪਿਆ ਸ਼ਾਪ ਤੇ, ਠੀਕ ਹੈ। ਮੈਂ ਫੋਨ ਕਰ ਦੂੰਗੀ, ਚੱਕ ਕੇ ਲਿਆਇਓ, ਠੀਕ ਹੈ। ਇਹਨਾਂ ਵਾਲੀ ਸ਼ਰਟ ਨਹੀਂ ਹੈਗੀ, ਸਲਵਾਰ ਹੈ ਤੇ ਦੁਪੱਟਾ ਵੀ ਨਹੀਂ ਹੈਗਾ ਵਿੱਚ, ਦੁਪੱਟਾ ਵੀ ਹੋਣਾ ਦੁਕਾਨ ਤੇ ਹੀ ਹੋਣਾ ਉਹ। ਚਲੋ ਪ੍ਰਧਾਨ ਸਾਹਿਬ, ਤੁਸੀਂ ਲੇਟ ਨਾ ਹੋ ਜਾਓ, ਲੇਟ ਕਰਦੇ ਕਰਦੇ ਥੋੜਾ ਥੋੜਾ ਕਰਦੇ ਕਰਦੇ।
ਇਹਨੂੰ ਨਾਲ ਲੈ ਕੇ ਜਾਵਾਂ ਫਿਰ ਮੈਂ?
ਹੈਂ?
ਇਹਨੂੰ ਨਾਲ ਲੈ ਕੇ ਜਾਵਾਂ?
ਇਹਨੂੰ ਤੂੰ ਹੀ ਕਰਨਾ, ਇਹਨੂੰ ਰਹਿਣ ਦੇ ਉੱਥੇ ਪਿਆ। ਮੈਂ ਕਰਤਾ ਸੀ ਫੋਨ ਰਾਤ ਨੂੰ, ਕਹਿੰਦੇ ਚੈੱਕ ਕਰ ਲਾਂਗੇ ਆਪਾਂ।
ਓਕੇ।
ਤੇ ਤੁਸੀਂ ਜਾਓ।
ਚਲੋ ਮੈਂ ਜਾਣਾ, ਟਾਈਮ ਤਾਂ ਹਜੇ ਵੈਸੇ ਹੋਇਆ ਨਹੀਂ ਗਾ।
ਨਹੀਂ ਨਹੀਂ, ਫਿਰ ਵੀ ਚੱਲ ਟਾਈਪ ਟੂਪ ਕਰਦੇ ਬਹੁਤ ਟਾਈਮ ਲੱਗ ਜਾਣਾ। ਗੱਡੀ ਸਟਾਰਟ ਕਰ ਲੈਂਦੇ ਨਾ ਪਹਿਲਾਂ, ਸਟਾਰਟ ਤਾਂ ਕਰ ਲੈਂਦੇ ਪਹਿਲਾਂ।
ਹੈਂ?
ਪਲੀਜ਼ ਮਿਕਸ ਮੈਚ ਨਾ ਕਰ ਦਿਓ।
ਨਹੀਂ ਹੁੰਦੀ ਮਿਕਸ ਮੈਚ, ਇਹਨੂੰ ਤਾਂ ਮੈਨੂੰ ਪਤਾ ਹੈ।
ਹੋਰ ਨਹੀਂ, ਉਦੋਂ ਕਿਤੇ ਨਾਨ ਵਾਂਗੂ ਇੱਧਰ ਉੱਧਰ ਹੋ ਜੇ ਨਾ ਕੀਤਾ।
ਹੈਂ? ਆਹ ਡੱਬੇ ਵੀ ਕੱਢ ਦੇਣੇ ਸੀ ਯਾਰ ਬੂਟ।
ਹਾਂ, ਡੱਬੇ ਕੱਢ ਕੇ ਤਾਂ ਲਿਫਾਫੇ 'ਚ ਭਰ ਦਿੰਦੇ ਆ। ਇਹ USA ਵਾਲਿਆਂ ਦਾ ਦੀਦੀ ਦਾ, ਠੀਕ ਹੈ ਨਾ? ਕੱਢ ਡੱਬਾ ਸੁੱਟ ਦੇ ਉੱਥੇ। ਲੈ ਮੈਂ ਕੱਢਾਂ।
ਕਰਨਾ ਸੌਖਾ ਹੋ ਜਾਊਗਾ। ਇਹ ਤਾਂ ਫੜੇ
ਇਹ ਲੋਕਲ ਕੋਰੀਅਰ ਨੇ ਹੈ।
ਠੀਕ ਹੈ। ਅੱਜ ਸਾਰੇ ਕੰਮ ਕਰਕੇ ਆਉਣੇ ਨੇ।
ਵਧੀਆ ਵਧੀਆ, ਕੋਰੀਅਰ ਜਾਣਗੇ ਨਾ, ਟੈਨਸ਼ਨ ਜੀ ਘੱਟ ਜੂਗੀ। ਬਹੁਤ ਗਰਮੀ ਹੋਈ ਪਈ, ਲੱਗ ਰਿਹਾ ਵੀ 8:30 ਹੋਏ ਨੇ ਹੈ ਕੁੰਦਰ?
ਹੂੰ।
8:30 ਲੱਗਦਾ ਵੀ 8:30 ਹੋਏ ਨੇ।
ਤਾਂ ਗੱਲ ਹੈ, 7 ਵਜੇ ਗਰਮੀ ਬਹੁਤ ਹੋ ਗਈ ਸੀ।
ਹੋਰ ਹੌਲੀ ਚਲਾਇਓ ਗੱਡੀ ਤੁਸੀਂ, ਐ ਜਾਂਦੇ ਹੋ ਗੋਲੀ ਵਾਂਗੂ, ਸਾਰੇ ਖਿਲਰ ਜਾਣਗੇ ਸ਼ਾਇਦ ਰਾਹ 'ਚ ਹੀ।
ਅੱਛਾ ਪਾਉਣੇ ਨੇ ਉਹ।
ਕਿਹੜਾ? ਉਹ ਮੈਂ ਤੁਹਾਨੂੰ ਦੱਸੂਗੀ ਕੀ ਕਰਨਾ, ਤੁਸੀਂ ਪਹਿਲਾਂ ਇਹ ਕੰਮ ਨਿਬੇੜ ਲਿਓ, ਠੀਕ ਹੈ? ਉਹ ਤੋਂ ਬਾਅਦ ਤੁਸੀਂ ਮੈਨੂੰ ਫੋਨ ਕਰਿਓ, ਪਿੰਕ ਸੂਟ ਵਾਸਤੇ ਵੀ ਮੈਂ ਤੁਹਾਨੂੰ ਦੱਸੂਗੀ ਉਹਦਾ ਕੀ ਕਰਨਾ ਹੈ।
ਉਹਦਾ ਲਿਫਾਫਾ ਹੀ ਪਾਓ, ਲਿਫਾਫੇ 'ਚ ਪਾਉਣਾ ਸੀ।
ਪਾਣੀ ਪਾਣੀ। ਸਾਡਾ ਹੈਲੀਕਾਪਟਰ ਕਰਮ ਵਾਲਾ ਹਨਾ, ਹੈਲੀਕਾਪਟਰ ਆਪਾਂ ਇਸੇ ਕਰਕੇ ਲਿਆ। ਕੁਲਿੰਦਰਾ, ਬਲਾਊਜ਼ ਦਾ ਦੁਪੱਟਾ ਲੈ ਕੇ ਪਾਉਣਾ, ਠੀਕ ਹੈ ਵਿੱਚ। ਹਾਂ, ਮੈਂ ਕਰਤਾ ਸੀ ਫੋਨ ਉਹਨੂੰ, ਟੇਲਰ ਨੂੰ, ਕਹਿੰਦਾ ਆਧੇ ਘੰਟੇ ਮੇ ਹੋ ਜਾਏਗਾ ਮੈਡਮ ਜੀ। ਮੈਂ ਕਿਹਾ ਆਧਾ ਘੰਟਾ ਤਾਂ ਬਹੁਤ ਜ਼ਿਆਦਾ, ਮੈਂ ਕਿਹਾ।
ਸਵੇਰੇ ਰਾਤ ਦਾ ਕੀਤਾ ਨਹੀਂ ਉਹਨੇ?
ਹੋਰ ਮੈਂ ਕਿਹਾ ਸਰਦਾਰ ਜੀ ਨਿਕਲ ਗਏ हैं घर से, बोल रहा कोई बात नहीं आ जाओ फिर। कहता रात को तो लाइट चली गई थी मैडम।
ਉਹੀ ਛੱਡ ਦਿੰਦੇ ਨੇ।
ਉਹ ਹੀ ਮਾਰ ਜਾਂਦੇ ਨੇ ਬਸ। ਫੋਨ ਲੈ ਲਿਆ। ਤੇ ਲਓ ਜੀ, ਪ੍ਰਧਾਨ ਸਾਹਿਬ ਵੀ ਗਏ ਤੇ ਘਰ ਅੱਜ ਕੋਈ ਵੀ ਨਹੀਂ ਤੇ ਮੈਂ ਹੈਗੀ ਆ ਇਕੱਲੀ। ਤੇ ਹੁਣ ਮੈਂ ਸੌਣੀ ਆ ਘੜੀ। ਰਾਤ ਮੈਂ 2:30 ਵਜੇ ਸੁੱਤੀ ਸੀ ਤੇ ਨੀਂਦ ਪੂਰੀ ਨਹੀਂ ਹੋਈ ਹੈਗੀ। ਤੇ ਅੱਜ ਆਪਾਂ ਨੀਂਦ ਹੀ ਪੂਰੀ ਕਰਨੀ ਪਹਿਲਾਂ, ਬਾਕੀ ਕੰਮ ਬਾਅਦ ਦੇ ਵਿੱਚ ਦੇਖਾਂਗੇ। ਸਫਾਈ ਸੁਫਾਈ ਤਾਂ ਹੁੰਦੀ ਰਹੂਗੀ, ਪਹਿਲਾਂ ਆਪਣੀ ਸਿਹਤ ਜ਼ਰੂਰੀ ਹੈ ਨਾ, ਤੇ ਪਹਿਲਾਂ ਸਫਾਈ ਬਾਅਦ ਚ ਕਰਾਂਗੇ, ਪਹਿਲਾਂ ਸੌਂ ਲਈਏ।
ਲੌਕ ਲਾ ਦਿੰਦੇ ਹਾਂ ਆਪਾਂ ਵੀ ਸਾਨੂੰ ਕੋਈ ਪਰੇਸ਼ਾਨ ਨਾ ਕਰੇ। ਵੈਸੇ ਵੀ ਕੋਈ ਪਰੇਸ਼ਾਨ ਕਰਦਾ ਨਹੀਂ, ਲੇਕਿਨ ਤਕਰੀਬਨ ਸਭ ਨੂੰ ਪਤਾ ਵੀ ਇਹ ਆਪਣੀ ਮਰਜ਼ੀ ਦੇ ਮਾਲਕ ਨੇ, ਇਹ ਆਪਣੀ ਮਰਜ਼ੀ ਨਾਲ ਹੀ ਉੱਠਦੇ ਨੇ ਤੇ ਮਰਜ਼ੀ ਨਾਲ ਹੀ ਸੌਂਦੇ ਨੇ। ਤੇ ਮਰਜ਼ੀ ਕਰਨੀ ਚਾਹੀਦੀ ਹੈ ਜੀ, ਦੁਨੀਆਦਾਰੀ ਥੋੜ੍ਹਾ ਦੇਖਣੀ ਚਾਹੀਦੀ। ਦੁਨੀਆਦਾਰੀ ਤਾਂ ਬਹੁਤ ਕੁਝ ਕਹਿੰਦੀ ਹੈ। ਇਹ ਤਾਂ ਦੁਨੀਆਦਾਰੀ ਦੇਖਣ ਲੱਗ ਗਏ ਫਿਰ ਤਾਂ ਆਪਾਂ ਜੀ ਲਈ ਜ਼ਿੰਦਗੀ ਆਪਣੀ। ਤਾਂ ਜ਼ਿੰਦਗੀ ਨੂੰ ਆਪਣੇ ਹਿਸਾਬ ਨਾਲ ਜੀਓ, ਨਾ ਕਿ ਦੁਨੀਆ ਦੇ ਹਿਸਾਬ ਨਾਲ ਜੀਓ। ਇੱਧਰ ਪੱਖਾ ਆਪਣਾ ਚੱਲ ਰਿਹਾ ਤੇ ਬੰਦ ਕਰ ਦਿੰਦੇ ਆ। ਤੇ ਟਾਈਮ ਹੋ ਗਿਆ 4:30, 4:45 ਵਜੇ ਦਾ, ਨਹੀਂ ਵੱਧ ਹੀ ਹੋ ਗਿਆ ਨਾ ਸ਼ਾਇਦ, ਕਿਉਂਕਿ ਥੋੜੀ ਧੁੱਪ ਢਲ ਗਈ। ਤੇ ਸਾਡੇ ਪ੍ਰਧਾਨ ਸਾਹਿਬ ਅੱਜ ਖੇਤ 'ਚ ਲੱਗੇ ਹੋਏ ਸੀ ਕੰਮ ਕਰਨ, ਕਿਉਂਕਿ ਪ੍ਰਧਾਨ ਸਾਹਿਬ ਮੈਨੂੰ ਕਹਿੰਦਾ ਵੀ ਤੂੰ 4 ਵਜੇ ਨਹੀਂ ਉੱਠਦੀ ਹੈਗੀ, ਤੇ ਆਪਾਂ ਉਦੋਂ ਕਿਹਾ ਸੀ ਵੀ ਤੁਸੀਂ ਵੀ ਉੱਠ ਕੇ ਫਿਰ ਜਾਇਆ ਕਰੋ, ਪੈਲੀ ਪੂਲੀ 'ਚ ਕੰਮ ਕਰਿਆ ਕਰੋ, ਫਿਰ ਮੈਂ 4 ਵਜੇ ਉੱਠਿਆ ਕਰੂੰਗੀ। ਤੇ ਪ੍ਰਧਾਨ ਸਾਹਿਬ ਗੁੱਸਾ ਖਾ ਗਿਆ। ਤੇ ਹੁਣ ਪ੍ਰਧਾਨ ਸਾਹਿਬ ਲੱਗ ਰਿਹਾ ਵੱਟਾਂ ਵੁੱਟਾਂ, ਕੀ ਕਹਿੰਦੇ ਨੇ, ਵੱਟਾਂ ਖੁਰਚਣ ਲੱਗੇ ਹੋਏ ਨੇ। ਤੇ ਆਪਾਂ ਲੈ ਕੇ ਆਏ ਪਾਣੀ ਪ੍ਰਧਾਨ ਵਾਸਤੇ। ਤੇ ਇੱਧਰ ਦੇਖੋ ਆਲੇ ਦੁਆਲੇ ਕੱਦੂ ਹੋ ਗਏ ਆ। ਲਓ ਜੀ, ਬਸ ਇੱਕ ਇੱਧਰ ਵਾਲਾ ਵਾਹਣ ਰਹਿ ਗਿਆ ਤੇ ਦਿਲ ਕਰ ਰਿਹਾ ਕੱਦੂ 'ਚ ਵੜ ਕੇ ਜੀਰੀ ਲਾਉਣ ਨੂੰ। ਤੇ ਆਹ ਦੇਖੋ, ਆਹ ਸਾਰੀ ਮੱਕੀ, ਜਿਹੜੀਆਂ ਗਾਈਆਂ ਆਈਆਂ ਸੀ ਨਾ, ਬਹੁਤ ਸਾਰੇ ਕਮੈਂਟ ਆਏ ਸੀ ਵੀ ਗਾਈਆਂ ਨੂੰ ਪਾਣੀ ਪਿਲਾਓ ਹਨਾ, ਤੇ ਸਾਨੂੰ ਵੀ ਦੇਖ ਕੇ ਹੋਇਆ ਸੀ, ਪਰ ਉਹ ਸਾਰੇ ਇੱਥੋਂ ਆਹ ਜਿਹੜੇ ਪੱਠੇ ਸਾਰੇ ਖਾ ਪੀ ਕੇ ਨਾਲ ਹੀ ਪੈਲੀਆਂ, ਤੁਹਾਨੂੰ ਪਤਾ ਅੱਜ ਕੱਲ੍ਹ ਪਾਣੀ ਲੱਗਿਆ ਹੋਇਆ, ਤੇ ਇੱਥੋਂ ਪਾਣੀ ਪੀ ਲੈਂਦੀਆਂ ਸੀ। ਤੇ ਆਹ ਦੇਖੋ ਸਾਡੇ ਪ੍ਰਧਾਨ ਸਾਹਿਬ ਅੱਜ ਜ਼ੋਰ ਦਿਖਾਉਂਦੇ ਹੋਏ ਪੂਰਾ, ਵੱਟਾਂ ਕਰਤੀਆਂ ਸਾਫ਼। ਹੁਣ ਫਿਰ ਆਪਾਂ ਵੀ ਪਾਣੀ ਲਾਉਣਾ ਪੈਲੀ 'ਚ ਤੇ ਕੱਦੂ ਕਰਨਾ ਹੈ। ਤੇ ਜੀਰੀ ਉਧਰ ਲੱਗ ਵੀ ਗਈ, ਬਸ ਥੋੜੇ ਦਿਨਾਂ ਤੱਕ ਆਪਣੀ ਵੀ ਲੱਗ ਜਾਣੀ ਹੈ। ਹਾਂਜੀ, ਠੀਕ ਠਾਕ ਜੀ ਦੋਸਤੋ?
ਹਾਂ
ਪਾਣੀ ਠੰਡਾ ਬਹੁਤ ਹੈ।
ਨਾ,
ਅੱਛਾ, ਹੁਣ ਠੀਕ ਨਹੀਂ ਹੈਗੇ? ਠੰਡਾ ਪਾਣੀ ਇੱਕਦਮ ਨਾ ਪੀਓ। ਤੇ ਅੱਜ ਸਾਡੀ ਪੂਰੀ ਟੀਮ ਪਹੁੰਚੀ ਹੋਈ ਫਤਿਹਗੜ੍ਹ ਸਾਹਿਬ, ਸਾਡੇ ਨਾਨਕੇ ਪਿੰਡ ਹੈ। ਤੇ ਆਪਾਂ
ਟੀਮ ਦੇ ਕੋਚ ਉਰੇ ਫਿਰਦੇ ਨੇ।
ਤੇ ਕੋਚ ਉਰੇ ਰਹਿ ਗਏ, ਅੱਜ ਟੀਮ ਭੇਜੀ ਖੇਡਣ ਵਾਸਤੇ। ਨਹੀਂ, ਟੀਮ ਪੂਰੀ ਟ੍ਰੇਨਡ ਕੀਤੀ ਹੋਈ ਵੀ ਤੁਸੀਂ ਹਾਰ ਕੇ ਨਹੀਂ ਆਉਣਾ ਹੈਗਾ ਕਿ ਨਹੀਂ, ਵੀ ਤੁਸੀਂ ਜਾਓ ਤੇ ਜਿੱਤ ਕੇ ਆਇਓ ਉੱਥੋਂ, ਐ ਨਹੀਂ ਹੋਣਾ ਵੀ ਹਾਰ ਲੈ ਕੇ ਘਰੇ ਨਹੀਂ ਮੁੜਨਾ ਹੈਗਾ।
ਹਾਂ
ਤੇ ਨਾਲੇ ਜਿਹੜੀ ਟੀਮ ਦੇ ਕੋਚ ਸਾਡੇ ਵਰਗੇ ਹੋਣ, ਉਹ ਕਦੀ ਵੀ ਮੁੱਦੜੇ ਮੂੰਹ ਨਹੀਂ ਡਿੱਗਦੀ ਹੈਗੀ ਕਿ ਨਹੀਂ।
ਹਾਂ,
ਤੇ ਸਾਡੀ ਟੀਮ ਦਾ ਅੱਜ ਵਾਪਸੀ ਤੇ ਵਾਪਸੀ ਡਿਲੇ ਹੋ ਗਈ ਉਹਨਾਂ ਦੀ।
ਡਿਲੇ ਹੋ ਗਈ।
ਇੱਕ ਮੈਚ ਉਹ ਜਿੱਤ ਗਏ ਤੇ ਉਹ ਕਹਿੰਦੇ ਵੀ ਇੱਕ ਹੋਰ ਖੇਡ ਕੇ ਜਾਓ।
ਅੱਛਾ ਜੀ,
ਹਾਂ, ਕੈਂਸਲ ਹੋ ਗਿਆ, ਆ ਨਹੀਂ ਰਹੇ ਹੈਗੇ। ਤੇ ਪਰ ਕੱਪੜੇ ਲਾ ਘਾਟਾ ਜਿੱਥੇ ਗਏ ਹੋਏ ਨੇ, ਕੱਪੜੇ ਉਹ ਵਾਰ-ਵਾਰ ਕੇ ਸੁੱਟੀ ਜਾਂਦੇ ਉੱਤੋਂ।
ਕੱਪੜੇ ਵੀ ਲਾਣ ਲੱਗ ਨਹੀਂ ਗਏ ਉਹ।
ਹੈਂ, ਵਿਊ ਬੜਾ ਹੀ ਸੋਹਣਾ ਆ ਰਿਹਾ। ਲਓ ਜੀ, ਖੇਤ ਦੇਖ ਲਓ ਹਰੇ ਭਰੇ, ਥੋੜੇ ਟਾਈਮ ਤੱਕ ਜੀਰੀ ਸਾਰੀ ਲੱਗ ਜਾਣੀ ਤੇ ਫਿਰ ਆਲੇ ਦੁਆਲੇ ਹਰਿਆ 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 ਹੋ ਜਾਣਾ।
ਹੈਲੋ, ਹੁਣ ਮੈਂ ਵੱਟਾਂ ਕੱਖ ਵੱਢ ਰਿਹਾ।
ਹਾਏ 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 ਹਾਏ, ਪੂਰਾ ਦੱਸਿਆ ਜਾ ਰਿਹਾ ਵੀ ਅੱਜ ਮੈਂ ਕੰਮ ਕਰ ਰਿਹਾ।
ਉਹ ਹੁਣ ਸ਼ਾਮ ਜਿਹਨੂੰ ਦਿਨ ਹੁਣ ਥੋੜਾ ਠੰਡਾ ਜਿਹਾ ਹੋਇਆ ਮੌਸਮ ਜਿਹਾ, ਮੈਂ ਕਿਹਾ ਚੱਲ ਹੁਣ ਵੱਟਾਂ ਕੱਢ ਦਈਏ।
ਆ ਢਿੱਡ ਘਟ ਜੂਗਾ ਜਿੱਦਾਂ ਕਹੀ ਚਲਾਉਂਦੇ ਰਹੇ ਦੋਨੇ ਜਣੇ।
ਹੁਣ ਬਹਿਣ ਨੂੰ ਥਾਂ ਹੈ ਨਹੀਂ ਕਿਤੇ, ਕਿੱਥੇ ਬਈਏ? ਕਿਤੇ ਨਹੀਂ ਪਤਾ ਇੱਥੇ ਵੱਟ ਤੇ ਬਹਿ ਜਾਈਏ, ਕਿਤੇ ਕੋਈ ਸੱਪ ਸਲੂੰਗੜਾ ਹੀ ਨਾ ਆ ਜਾਏ ਕਿਤੇ। ਚਲੋ, ਕਹਿੰਦੇ ਜੇ ਮੌਤ ਆਉਣੀ ਹੋਵੇ ਨਾ, ਬੰਦਾ ਭਾਵੇਂ ਕਿਤੇ ਮਰਜ਼ੀ ਬੈਠਾ ਹੋਵੇ, ਪਹਾੜ ਤੇ ਚੜਿਆ ਹੋਵੇ, ਮੌਤ ਆ ਹੀ ਜਾਂਦੀ ਹੈ ਨਾ। ਤੇ ਇਹ ਚੀਜ਼ ਸੱਚ ਹੈ, ਇਹ ਮੌਤ ਤੋਂ ਭੱਜਣਾ ਨਹੀਂ ਚਾਹੀਦਾ ਹੈਗਾ। ਹੁਣ ਆਪਾਂ 10 ਮਿੰਟ ਉਰੇ ਬਹਿੰਦੇ ਆ ਤੇ ਵੀਡੀਓ ਜਿਹੜੀ ਇੰਸਟਾਗ੍ਰਾਮ ਤੇ ਅਪਲੋਡ ਕਰਨੀ ਉਹ ਕਰਦੇ ਆ, ਤੇ ਫਿਰ ਦੇਖਦੇ ਆ ਅੱਗੇ ਕੀ ਕਰਨਾ ਹੈ। ਤੇ ਹਜੇ ਸੁਨਾਮ ਵੀ ਜਾਣਾ, ਹੁਣ ਦੇਖਦੇ ਸੁਨਾਮ ਮੈਨੂੰ ਤਾਂ 7-8 ਵਜੇ ਜਾਣਾ ਪੈਣਾ, ਕਿਉਂਕਿ ਟੇਲਰ ਨੂੰ ਕੱਪੜੇ ਫੜਾ ਕੇ ਆਉਣੇ ਜਿਹੜੇ ਜਲਦੀ ਚਾਹੀਦੇ ਨੇ। ਤੇ ਆਹ ਵਿਚਾਰੇ ਹੁਣ ਸਾਰੇ ਪਾਸੇ ਹੀ ਫਿਰਨਗੇ ਇਹ ਜੀਰੀ ਲਾਉਣ।
ਕੰਮ ਤਾਂ ਕੰਮ ਆ।
ਆ ਬਾਈ ਦੇਖ ਲਓ, ਕਹਿੰਦੇ ਨੇ, ਕਹਿੰਦੇ ਭਾਈ ਭਾਈ ਹੁੰਦਾ ਨਾ ਤੇ
ਲੋਕ ਬਾਹਰਲੇ ਦੇਸ਼ ਵੀ ਜਾ ਕੇ ਕਰਦੇ ਨੇ ਜੇ ਆਪਾਂ ਉਰੇ ਕਰਨਾ।
ਹਾਂ
ਭਾਬੀ ਭਾਬੀ ਹੁੰਦੀ, ਵਾਕਈ ਸਹੀ ਗੱਲ ਹੈ ਹਨਾ। ਆਪਦਾ ਖੂਨ ਹੈ ਭਾਈ, ਆਪਦੇ ਖੂਨ ਦਾ ਹੀ ਕਰੇਗਾ। ਆ ਕੇ ਮੈਨੂੰ ਬਾਈ ਕਹਿੰਦਾ, ਭਾਬੀ ਤੂੰ ਬੈਠੀ ਆ ਵੀ ਬਾਈ ਸਾਡਾ ਘੜ ਰਿਹਾ ਵਟਾ ਤੇ ਤੂੰ ਖੱਬਲ ਖਾਓ ਕਰਦੇ ਰੋਲਦਾ ਹੈ।
ਲੈ ਹੋਰ ਕਹਿਣੀ ਪਊਗਾ ਭਾਈ, ਗਰਮੀ ਦਾ ਟਾਈਮ ਆ, ਖੱਬਰ ਰੋਲ ਦੋ ਤੁਸੀਂ।
ਕਿੰਨਾ ਦੁੱਖ ਆਇਆ ਦੇਖ ਲਓ।
ਹਾਂ,
ਜਦੋਂ ਭਾਬੀ ਘਰੇ ਗਰਮੀ ਰੋਟੀਆਂ ਲਾਉਂਦੀ ਉਦੋਂ ਤਾਂ ਬਾਈ ਤਾਂ ਕਦੀ ਕਿਹਾ ਨਹੀਂ ਆ ਕੇ ਕਿ ਬਾਈ ਅੱਜ ਰੋਟੀ ਬਾਹਰੋਂ ਲੈ ਆ।
ਨਾ ਉਹ ਤਾਂ ਬਈ ਹੁਣ ਤੁਹਾਡਾ ਕਿੱਤਾ, ਜਿਵੇਂ ਹੁਣ ਤੁਹਾਡਾ ਕਿੱਤਾ, ਕੰਮ ਤਾਂ ਕਰਮ ਨੇ ਬੰਦੇ ਦੇ।
ਅੱਛਾ, ਸਾਡੇ ਵਾਰੀ ਸਾਡਾ ਕਿੱਤਾ, ਠੀਕ ਹੈ। ਅੱਛਾ, ਉਹੀ ਕੁਲਵਿੰਦਰ ਵਾਲੀ ਗੱਲ ਕਰਤੀ ਹੈ ਵੀ ਸਾਡਾ ਕਿੱਤਾ ਹੋ ਗਿਆ ਰੋਟੀਆਂ ਪਕਾਉਣਾ।
ਹਾਂ
ਹਾਂ, ਉਹ ਤਾਂ ਤੁਹਾਡਾ ਕੰਮ ਆ ਬੰਦੇ ਦੀ ਕੇਅਰ ਕਰਨੀ।
ਅੱਛਾ, ਤੇ ਇਹ ਅੱਛਾ ਦੇਖ ਲਓ,
ਜਨਾਨੀ ਨੂੰ ਹੁੰਦਾ ਨਾ ਬੰਦੇ ਦੀ ਕੇਅਰ ਕਰਨੀ।
ਹਾਂ,
ਹੁਣ ਆਪਾਂ ਕਮਾ ਕੇ ਲਿਆਉਂਦੇ ਆ, ਕੰਮ ਕਰਦੇ ਆ, ਲਿਆ ਕੇ ਤਾਂ ਇਹਨਾਂ ਨੂੰ ਦਿੰਦੇ ਆ, ਇਹਨਾਂ ਦਾ ਘਰੇ ਸਾਹਮਣਾ ਨਹੀਂ ਆ।
ਸਹੀ ਵੇਖ ਲਓ ਫਿਰ। ਅੱਜ ਪਤਾ ਲੱਗ ਗਿਆ ਵੀ ਭਾਈ ਭਾਈ ਹੁੰਦਾ ਤੇ ਭਾਬੀ ਭਾਬੀ ਹੁੰਦੀ।
ਭਾਈ ਭਾਈ ਹੁੰਦਾ ਨਾ, ਸਹੀ ਗੱਲ ਆ ਨਾ। ਤੁਸੀਂ ਕਿਹੜਾ ਬਗਾਨੇ, ਤੁਸੀਂ ਵੀ ਆਪਦੀ ਹੋ ਭਾਈ, ਬਾਗ ਭਾਈਆਂ ਦੀ।
ਨਾ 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 ਨਾ, ਬਗਾਨੇ ਵਾਲੀ ਗੱਲ ਕਰਤੀ ਅੱਜ ਵੀ ਸਾਡਾ ਭਾਈ ਖੱਬਲ ਕਾ ਬੜਾ ਦੁੱਖ ਹੈ। ਭਾਈ ਦਾ ਢਿੱਡ ਤਾਂ ਪਹਿਲਾਂ ਦੇ ਕਿੱਥੇ ਲੱਗਿਆ ਪਿਆ।
ਚਲੋ ਠੀਕ ਹੈ, ਚੰਗਾ ਪੂਰੀ ਲਾਉਣਾ ਦਵਾਈ ਕਹੀ।
ਇਹ ਮਤਲਬ ਪਹਿਲੇ।
ਹਾਂਜੀ ਆਂਟੀ, ਵਧੀਆ, ਠੀਕ ਠਾਕ, ਤੁਸੀਂ ਦੱਸੋ?